ਹੋ ਰਹੀ ਬਰਸਾਤ ਦਾ ਕਾਰਨ ਸਬਜ਼ੀਆਂ ਦੇ ਰੇਟ ਅਚਾਨਕ ਵੱਧ ਗਏ ਨੇ। ਪਿਛਲੇ ਚਾਰ ਤੋਂ ਪੰਜ ਦਿਨਾਂ ਦੇ ਵਿੱਚ ਸਬਜ਼ੀਆਂ ਦੇ ਰੇਟ ਦੁੱਗਣੇ ਤਿਗਣੇ ਹੋ ਗਏ ਨੇ। ਇਸ ਦਾ ਕਾਰਨ ਲਗਾਤਾਰ ਹੋ ਰਹੀ ਬਰਸਾਤ ਦੱਸੀ ਜਾ ਰਹੀ ਹੈ, ਕਿਉਂਕਿ ਪਹਾੜਾਂ ਦੇ ਵਿੱਚ ਲਗਾਤਾਰ ਹੋ ਰਹੀ ਬਾਰਿਸ਼ ਕਰਕੇ ਪਹਾੜਾਂ ਤੋਂ ਆਉਣ ਵਾਲੀਆਂ ਸਬਜ਼ੀਆਂ ਜਿਵੇਂ ਫਲੀਆਂ, ਤੋਰੀ, ਪਹਾੜੀ ਕਰੇਲਾ, ਗੋਭੀ, ਮਟਰ ਆਦਿ ਦੀ ਆਮਦ ਘਟ ਗਈ ਹੈ। ਉੱਥੇ ਹੀ ਪੰਜਾਬ ਦੇ ਵਿੱਚ ਬਰਸਾਤ ਤੋਂ ਬਾਅਦ ਧੁੱਪ ਚੜ੍ਹਨ ਕਾਰਨ ਉਮਸ ਹੋ ਜਾਂਦਾ ਹੈ, ਜਿਸ ਕਰਕੇ ਸਬਜ਼ੀਆਂ ਜਲਦੀ ਹੀ ਖਰਾਬ ਹੋ ਜਾਂਦੀਆਂ ਨੇ ਤੇ ਲੋਕਲ ਲੈਵਲ ਤੇ ਸਬਜ਼ੀਆਂ ਦੀ ਪੈਦਾਵਾਰ ਵੀ ਹੋਮਸ ਕਾਰਨ ਨਹੀਂ ਹੁੰਦੀ ਹੈ, ਜਿਸ ਦੇ ਕਰਕੇ ਬਰਸਾਤ ਦੇ ਦਿਨਾਂ ਦੇ ਵਿੱਚ ਹਰ ਸਾਲ ਹਰ ਸਾਲ ਜਿਹੜਾ ਹੈ ਸਬਜ਼ੀਆਂ ਦੇ ਰੇਟ ਵੱਧ ਜਾਂਦੇ ਨੇ। ਪਰ ਇਸ ਵਾਰ ਜਿਹੜਾ ਹੈ ਮੌਨਸੂਨ ਕਰੀਬ ਦਸ ਦਿਨ ਪਹਿਲਾਂ ਆਉਣ ਕਰਕੇ ਇਹ ਰੇਟ ਜਲਦੀ ਵਧਣੇ ਸ਼ੁਰੂ ਹੋ ਗਏ ਨੇ। ਉੱਥੇ ਹੀ ਸਬਜ਼ੀ ਖਰੀਦਣ ਆਏ ਲੋਕਾਂ ਦਾ ਕਹਿਣਾ ਹੈ ਕਿ ਸਬਜ਼ੀਆਂ ਦੇ ਰੇਟ ਸੁਣ ਕੇ ਹੈਰਾਨ ਰਹਿ ਗਏ ਨੇ ਅਤੇ ਸਬਜ਼ੀ ਖਰੀਦਣ ਦੇ ਬਜਾਏ ਹੁਣ ਅਚਾਰ ਪਾਉਣ ਦਾ ਪਾਉਣ ਨੂੰ ਹੀ ਤਰਜੀਹ ਦੇ ਰਹੇ ਨੇ ਅਤੇ ਹੁਣ ਅਚਾਰ ਦੇ ਨਾਲ ਹੀ ਰੋਟੀ ਖਾਣੀ ਚੰਗੀ ਲੱਗ ਰਹੀ ਹੈ।
ਪੰਜਾਬ ਵਿੱਚ ਲਗਾਤਾਰ ਹੋ ਰਹੀ ਹੈ ਬਰਸਾਤਾਂ ਕਾਰਨ ਪੰਜਾਬ ਵਿੱਚ ਵੀ ਸਬਜ਼ੀਆਂ ਦੇ ਰੇਟ ਲਗਾਤਾਰ ਵੱਧ ਰਹੇ ਨੇ ਤੇ ਡਬਲ ਡਬਲ ਕਰੀਬ ਹੋ ਗਏ ਨੇ ਤੇ ਇੱਕ ਹਫ਼ਤੇ ਤੋਂ ਇਹ ਰੇਟ ਵੱਧ ਗਏ ਨੇ। ਇਸ ਵੇਲੇ ਅਸੀਂ ਸਬਜ਼ੀ ਦੀ ਦੁਕਾਨ ਤੇ ਹੀ ਖੜੇ ਹਾਂ, ਦੁ- ਦੁਕਾਨਦਾਰ ਨਾਲ ਗੱਲ ਕਰਦੇ ਹਾਂ। ਭਾਜੀ, ਕਿੰਨਾ ਕੁ ਰੇਟ ਵਧਿਆ ਸਬਜ਼ੀਆਂ ਦਾ?
ਰੇਟ ਤੇ ਪੰਜਾਹ ਪਰਸੈਂਟ ਰੇਟ ਵਧਿਆ ਜੀ ਸਬਜ਼ੀ ਦਾ।
ਸਾਰੀਆਂ ਸਬਜ਼ੀਆਂ ਦਾ ਵਧਿਆ? ਕਿਹੜੀ ਕਿਹੜੀ ਸਬਜ਼ੀ ਦਾ ਵਧਿਆ?
ਇਹ ਸਬਜ਼ੀ ਦੀ ਗੋਭੀ ਲਾ ਲਓ, ਫਲੀਆਂ ਲਾ ਲਓ, ਬੈਂਗਣ ਲਾ ਲਓ, ਆਪਣੇ ਸ਼ਿਮਲਾ ਮਿਰਚ ਲਾ ਲਓ, ਕਾਲੀ ਤੋਰੀ ਲਾ ਲਓ, ਘੀਆ ਲਾ ਲਓ, ਜਿਹੜੀ ਮੇਨ ਸਬਜ਼ੀ ਆ। ਇਹ ਗਾਹਕ ਨੂੰ ਹੁਣ ਇਸ ਵਾਰ ਹੈਂਡਲ ਕਰਨਾ ਬਹੁਤ ਮੁਸ਼ਕਲ ਆ। ਗਾਹਕ ਦੀਆਂ ਬਹੁਤ ਮਤਲਬ ਕਿ ਸੁਣੀਆਂ ਗੱਲਾਂ ਪੈਂਦੀਆਂ ਵਾ, ਜੇ ਕਿ ਪਹਿਲੇ ਵਾਲਾ ਗਾਹਕ ਦਾ ਤੇ ਹੁਣ ਵਾਲੇ ਗਾਹਕ ਦਾ ਬਹੁਤ ਜ਼ਿਆਦਾ ਫਰਕ ਪਿਆ ਵਾ।
ਕਿੰਨੀ ਕੁ ਦੇਰ ਚ ਇਹ ਵਧੇ ਆ ਰੇਟ, ਕਿੰਨੇ ਦਿਨਾਂ ਚ ਵਧੇ?
ਦੋ ਚਾਰ ਦਿਨ ਦਾ ਹੀ ਲਾ ਲਓ ਤੁਸੀਂ, ਦੋ ਚਾਰ ਦਿਨ ਦਾ ਵਕਫਾ ਲਾ ਲਓ ਤੁਸੀਂ।
ਜੇ ਅੱਜ ਜੇ ਗੱਲ ਕਰੀਏ ਤੋਰੀ ਦੀ ਜਾਂ ਫਲੀਆਂ ਦੀ ਤੇ ਚਾਰ ਦਿਨ ਹਫ਼ਤਾ ਪਹਿਲੇ ਕੀ ਰੇਟ ਸੀ?
ਇਹਦਾ ਰੇਟ ਪਹਿਲੇ ਅੱਧਾ ਕਿਲੋ ਪੰਜਾਹ ਰੁਪਏ ਦਾ ਰੇਟ ਸੀ, ਹੁਣ ਇਸ ਵੇਲੇ ਅੱਧਾ ਕਿਲੋ ਚਾਲੀ ਸੱਤਰ ਰੁਪਏ ਦਾ ਰੇਟ ਆ। ਹਾਂਜੀ, ਇਸ ਵਾਰ ਤੇ ਟਮਾਟਰ ਚਲੋ ਠੀਕ ਹੈ, ਨਹੀਂ ਤੇ ਇਸ ਵਾਰ ਤੇ ਟਮਾਟਰ ਦਾ ਰੇਟ ਤਾਂ ਸੌ ਇੱਕ ਸੌ ਵੀਹ ਤੱਕ ਚੱਲ ਜਾਂਦਾ, ਜਿਹੜਾ ਐਕਚੁਅਲੀ ਹੁਣ ਤੀਹ ਚਾਲੀ ਦੇ ਰੇਂਜ ਵਿੱਚ ਹੈ।
ਭਿੰਡੀ, ਘੀਆ ਵਗੈਰਾ ਵੀ ਵਧੇ?
ਇਹ ਜ਼ਿਮੀਂਦਾਰ ਖੁਦ ਅੱਸੀ ਰੁਪਏ ਮੰਡੀ ਵੇਚਦਾ ਪਿਆ, ਜਾਂ ਆਪਾਂ ਉਹਨਾਂ ਕੋਲ ਲਿਆ ਕੇ ਕੀ ਭਾਅ ਡੀਲਿੰਗ ਕਰਾਂਗੇ ਗਾਹਕ ਦੀ?
ਤੇ ਜੇ ਨਹੀਂ ਵਧੇ ਤੇ ਪਿਆਜ਼, ਆਲੂ ਤੇ ਟਮਾਟਰ ਦਾ ਰੇਟ ਨਹੀਂ ਵਧੇ?
ਹਾਂਜੀ, ਉਹ ਨਾਰਮਲ ਰੇਟ ਹੀ ਆ, ਆਲੂ ਪਿਆਜ਼ ਤੇ ਟਮਾਟਰ ਦਾ ਨਾਰਮਲ ਰੇਟ ਹੀ ਆ।
ਮਤਲਬ ਇੰਨੇ ਤੇ ਆਮ ਤੌਰ ਤੇ ਵਧਦੇ ਰਹਿੰਦੇ ਜਿਵੇਂ।
ਹਾਂਜੀ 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 ਹਾਂਜੀ।
ਕੀ ਕਾਰਨ ਲੱਗਦਾ ਹੈ ਇਹਨਾਂ ਦਾ ਰੇਟ ਇੱਕਦਮ ਵਧਣ ਦਾ?
ਇਹ ਪਹਾੜ ਚੋਂ ਸੌਦੇ ਆਉਂਦੇ, ਇੱਧਰ ਦੇ ਲੋਕਲ ਸੌਦੇ ਤੇ ਖਤਮ ਹੋ ਗਏ ਨੇ। ਪਹਾੜ ਜਿਹੜੇ ਆਉਂਦੇ ਨੇ, ਅੱਧਾ ਸੌਦਾ ਪੱਲੇ ਪੈਂਦਾ, ਅੱਧਾ ਮਤਲਬ ਕਿ ਡੈਡ ਹੋ ਜਾਂਦਾ ਵਾ, ਅੱਧਾ ਸੌਦਾ ਖਰਾਬ ਹੋ ਜਾਂਦਾ ਵਾ ਡੱਬਿਆਂ 'ਚ।
ਖਰਾਬ ਹੋ ਜਾਂਦੇ ਆ ਗਰਮੀ ਆ। ਰੈਗੂਲਰ ਰਹੀ ਹੈ ਸਬਜ਼ੀ ਵੈਸੇ?
ਆਹ ਰੈਗੂਲਰ ਆ ਰਹੀ ਹੈ, ਕਦੀ ਗੱਡੀ ਅੱਗੇ ਆ ਜਾਂਦੀ, ਕਦੀ ਪਿੱਛੇ ਆ ਜਾਂਦੀ ਆ ਆੜਤੀਆਂ ਦੀ।
ਤੇ ਲੋਕਲ ਤੇ ਵੀ ਸਬਜ਼ੀ ਹੁੰਦੀ ਹੈ, ਕਾਫੀ ਕਿਸਾਨ ਲੋਕਲ ਵੀ ਜਾਂਦੇ।
ਲੋਕਲ ਅੱਜ ਕੱਲ੍ਹ ਝੋਨੇ ਝੋਨਾ ਹੀ ਲੱਗਦਾ ਪਿਆ ਪੈਲੀਆਂ 'ਚ, ਹੋਰ ਕੋਈ ਸਬਜ਼ੀ ਨਹੀਂ ਹੈਗੀ ਲੋਕਲ। ਲੋਕਲ ਸਬਜ਼ੀ ਕੋਈ ਨਹੀਂ ਹੈਗੀ।
ਕਿਉਂ ਨਹੀਂ ਲਗਾਉਂਦੇ ਅੱਜ ਕੱਲ ਸਬਜ਼ੀ? ਪਹਿਲੇ ਤੇ ਕਾਫੀ ਸਬਜ਼ੀ ਹੁੰਦੀ ਸੀ Gurdaspur.
ਅੱਜ ਕੱਲ੍ਹ ਜ਼ਿਮੀਂਦਾਰ ਫਸਲ ਦੇ ਦੁਆਲੇ ਹੋਏ ਦੇ ਨੇ, ਝੋਨੇ ਦੇ ਦੁਆਲੇ ਹੋਏ ਦੇ ਨੇ।
ਝੋਨੇ ਦੇ ਦੁਆਲੇ।
ਹਾਂਜੀ ਹਾਂਜੀ।
ਗੱਲ ਕਰੀਏ ਇਸ ਰੇਟ ਵਧਣ ਨਾਲ ਗਾਹਕੀ ਦੀ ਤੇ ਕਿੰਨਾ ਕੁ ਫਰਕ ਪਿਆ?
ਪੰਜਾਹ ਪਰਸੈਂਟ ਫਰਕ ਪਿਆ ਹੈ।
ਪੰਜਾਹ ਪਰਸੈਂਟ ਫਰਕ।
ਹਾਂਜੀ ਹਾਂਜੀ ਹਾਂਜੀ।
ਮਤਲਬ ਸੇਲ ਹੈ ਹੀ ਨਹੀਂ ਹੈ ਜਾਂ ਆਂਦੇ ਆ ਗਾਹਕ ਤੇ ਥੋੜੀ ਥੋੜੀ ਲੈ ਜਾਂਦੇ?
ਰੇਟ ਪੁੱਛ ਕੇ ਚਲੇ ਜਾਂਦੇ ਗਾਹਕ ਵੀ ਇਹਦੇ ਨਾਲ ਤੇ ਦਾਲ ਹੀ ਚੰਗੀ ਆ, ਆਲੂ ਹੀ ਚੰਗੇ ਨੇ, ਆਲੂ ਨਿਊਟਰੀ ਬਣਾ ਲੈਂਦੇ ਆ, ਦਾਲ ਖਾ ਲੈਂਦੇ ਆ, ਬਸ ਇਹੀ ਚੰਗੇ ਟਾਈਮ ਪਾਸ ਵਾਸਤੇ ਤੇ ਫਿਰ ਇਹੀ ਕੁਛ ਆ।
ਦਾਲ ਹੀ ਚੰਗੀ।
ਤੇ ਬਿਲਕੁਲ ਸਬਜ਼ੀਆਂ ਛੱਡ ਕੇ ਦਾਲਾਂ ਨੂੰ ਪ੍ਰੈਫਰ ਕਰਨਾ ਸ਼ੁਰੂ ਕਰ ਗਏ ਨੇ ਰੇਟ ਵਧਣ ਕਰਕੇ ਲੋਕ। ਔਰ ਸਾਡੇ ਨਾਲ ਕੁਝ ਲੋਕਲ ਲੋਕ ਵੀ ਮੌਜੂਦ ਨੇ, ਗੱਲ ਕਰਨੇ ਆ। ਭਾਜੀ, ਸਬਜ਼ੀਆਂ ਦੇ ਰੇਟ ਇੱਕਦਮ ਡਬਲ ਟ੍ਰਿਪਲ ਹੋ ਗਏ ਆ, ਕੀ ਕਹਿਣਾ ਚਾਹੋਗੇ?
ਯਕਦਮ ਬਰਸਾਤ ਦੇ ਕਾਰਨ ਜਿਹੜੀਆਂ ਸਬਜ਼ੀਆਂ ਹਿਮਾਚਲ ਤੋਂ ਆਉਂਦੀਆਂ ਸੀਗੀਆਂ, ਉਹ ਨਾ ਪਹੁੰਚਣ ਕਰਕੇ ਹਰ ਚੀਜ਼ ਦਾ ਰੇਟ ਤਿੰਨ ਗੁਣਾ ਹੋ ਗਿਆ। ਜਿਸ ਤਰ੍ਹਾਂ ਪਹਿਲੇ ਲੋਕ ਸਾਰਿਆਂ ਨਾਲੋਂ ਸਸਤੀ ਲੌਕੀ ਹੁੰਦੀ ਸੀ, ਲੌਕੀ ਦਾ ਰੇਟ ਵੀ ਇਸ ਵੇਲੇ ਸੱਤਰ ਅੱਸੀ ਰੁਪਏ ਕਿਲੋ ਹੋ ਗਿਆ। ਔਰ ਘਰ ਦਾ ਰਸੋਈ ਦਾ ਜਿਹੜਾ ਬਜਟ ਹੈ ਸਰ ਆ ਗਿਆ। ਸਾਡੇ ਪਰਿਵਾਰ ਨੇ ਕਿਹਾ ਵੀ ਹੁਣ ਅਚਾਰ ਨਾਲ ਰੋਟੀ ਖਾਣੀ ਚੰਗੀ ਹੈ। ਆ ਤੁਹਾਡੇ ਪਿੱਛੇ ਲਿਫਾਫੇ ਦੇਖ ਲਓ, ਅਸੀਂ ਅਚਾਰ ਪਾਉਣ ਲੱਗੇ ਹਾਂ ਵੀ ਬਰਸਾਤਾਂ ਦਾ ਕੀ ਪਤਾ ਇਹ ਵਧਣੀ ਹੈ ਕਿ ਘਟਣੀ ਹੈ। ਜਿਸ ਤਰ੍ਹਾਂ ਮੌਸਮ ਵਿਭਾਗ ਦੱਸ ਰਿਹਾ, ਜੇ ਬਰਸਾਤਾਂ ਵੱਧ ਗਈਆਂ ਤੇ ਫਿਰ ਦਾਲਾਂ ਵੀ ਬਣਾਉਣੀਆਂ ਔਖੀਆਂ।
ਮਾਨਸੂਨ ਨੌਂ ਦਿਨ ਪਹਿਲੇ ਆ ਗਿਆ, ਬਰਸਾਤ ਰੁਕਣ ਦੇ ਕੋਈ ਅਸਾਰ ਨਹੀਂ ਹੈ, ਪੂਰਾ ਬਰਸਾਤ ਦਾ ਮਹੀਨਾ ਅਹ, ਰਹੇਗੀ ਬਾਰਿਸ਼।
ਬਿਲਕੁਲ ਜੀ, ਵੈਸੇ ਵੀ ਦੇਸੀ ਮਹੀਨੇ ਚ ਤੇ ਸ- ਹੋਰ ਪੰਦਰਾਂ ਦਿਨਾਂ ਬਾਅਦ ਸਾਉਣ ਮਹੀਨਾ ਵੀ ਆ ਜਾਣਾ ਵਾ। ਇਸ ਕਰਕੇ ਅਸੀਂ ਤੇ ਅਚਾਰ ਲੱਗਿਆ ਪਾਣ ਵੀ ਹੋਰ ਨਹੀਂ ਕੋਈ ਤੇ ਫੁਲਕਾ ਤੇ ਅਚਾਰ ਨਾਲ ਖਾ ਲਾਂਗੇ।
ਤੁਸੀਂ ਤੇ ਅਚਾਰ ਨਾਲ ਖਾ ਲੋਗੇ, ਆਮ ਰੂਟੀਨ ਤੇ ਕੀ ਫਰਕ ਪੈਂਦਾ, ਆਮ ਜੀਵਨ ਤੇ ਕੀ ਫਰਕ ਪੈਂਦਾ ਰੇਟ ਵਧਣ ਨਾਲ?
ਰੂਟੀਨ ਦੇ ਮੁਤਾਬਕ ਦੇਖੋ ਜੀ, ਅਗਰ ਗਰੀਬ ਬੰਦਾ ਜਿਹੜਾ ਦਿਹਾੜੀਦਾਰ ਹੈ, ਪੰਜ ਸੌ ਰੁਪਇਆ ਦਿਹਾੜੀ ਪਾਏਗਾ, ਇਸ ਵੇਲੇ ਸਬਜ਼ੀ ਦਾ ਹੀ ਰੇਟ ਜੇ ਅਗਰ ਤੁਸੀਂ ਕਿਲੋ ਲੈਣ ਜਾਂਦੇ, ਅੱਧਾ ਕਿਲੋ ਦੇ ਆ ਗਏ ਹੋ, ਉਹ ਬੰਦਾ ਪਾਈਆਂ ਨਾਲ ਪਰਿਵਾਰ ਨੂੰ ਰੋਟੀ ਕਿੱਥਾਂ ਖਾਏਗਾ? ਪੰਜ ਸੌ ਰੁਪਏ ਦੀ ਤਾਂ ਸਬਜ਼ੀ ਆ ਗਈ, ਸਾਰਾ ਬਜਟ ਅਪਸੈਟ ਹੋ ਗਿਆ। ਉਹ ਸਬਜ਼ੀ ਵੀ ਮਹਿੰਗੀ ਹੋ ਗਈ, ਦਾਲ ਵੀ ਮਹਿੰਗੀ ਹੋ ਗਈ, ਤੇ ਫਿਰ ਅਖੀਰ ਉਹੀ ਆ ਵੀ ਸਾਡੇ ਪੁਰਾਣੇ ਕਹਿੰਦੇ ਸੀ ਵੀ ਲੱਸੀ ਬਣਾਓ ਤੇ ਅਚਾਰ ਉੱਪਰ ਲੂਣ ਪਾਓ ਤੇ ਰੋਟੀ ਖਾਓ, ਨਜ਼ਾਰੇ ਲਓ।
ਤੇ ਬਿਲਕੁਲ ਰੇਟ ਵਧਣ ਨਾਲ ਆਮ ਰੂਟੀਨ ਤੇ ਵੀ ਫਰਕ ਪੈਂਦਾ, ਆਮ ਜੀਵਨ ਤੇ ਵੀ ਫਰਕ ਪੈਂਦਾ ਔਰ ਦੁਕਾਨਦਾਰਾਂ ਦੀ ਗਾਹਕੀ ਵੀ, ਸਬਜ਼ੀ ਦੇ ਦੁਕਾਨਦਾਰਾਂ ਦੀ ਗਾਹਕੀ ਤੇ ਵੀ ਕਾਫੀ ਫਰਕ ਪਿਆ। ਔਰ ਜਿੰਨੀ ਦੇਰ ਬਾਰਿਸ਼ ਹੈ, ਬਰਸਾਤ ਦੇ ਮੌਸਮ ਹੈ, ਉਨੀ ਦੇਰ ਸਬਜ਼ੀ ਦੇ ਰੇਟ ਘਟਣ ਦੇ ਕੋਈ ਅਸਾਰ ਨਜ਼ਰ ਨਹੀਂ ਆ ਰਹੇ। Gurdaspur ਤੋਂ ਕੈਮਰਾਮੈਨ ਜੋਗਿੰਦਰਪਾਲ ਦੇ ਨਾਲ ਰੋਹਿਤ ਗੁਪਤਾ, ਇੰਡੀਆ ਨਿਊਜ਼।